ਤੇ ਅਕਾਲ ਪੁਰਖ ਸੰਦੇਸ਼ ਦਿੱਤਾ ਕਿ ਜਿਸ ਵੇਲੇ ਮੈਂ ਆਪ ਮਾਤ ਲੋਕ ਤੇ ਆਇਆ, ਉਸ ਵੇਲੇ ਮੈਂ ਉਹ ਜੈਕਾਰਾ। ਇਹ ਪ੍ਰਮਾਤਮਾ ਨੇ ਕਿਰਪਾ ਕਰਕੇ ਸਾਨੂੰ ਆਣ ਕੇ ਇਹ ਸ਼ਬਦੀ ਜੈਕਾਰਾ ਦਿੱਤਾ ਹੈ। ਇਹ ਕਿਸੇ ਨੇ ਪਹਿਲਾਂ ਜੈਕਾਰਾ ਨਹੀਂ ਦਿੱਤਾ। ਇਹ ਠੀਕ ਢੋਲੇ ਗਾਉਂਦੇ ਰਹੇ ਗੁਰੂ ਅਵਤਾਰ ਪੀਰ ਪੈਗੰਬਰ ਸੋਹੰਗ ਦੇ। ਇਹ ਪੂਰਾ ਜੈਕਾਰਾ ਪਰਮੇਸ਼ਰ ਨੇ ਆਪ ਕਿਰਪਾ ਕਰਕੇ ਦਿੱਤਾ ਹੈ। ਇੱਕ ਅਕਾਲ ਪੁਰਖ ਨੇ ਸਾਨੂੰ ਹੁਕਮ ਦਿੱਤਾ ਸੀ, ਜਿਸ ਵੇਲੇ ਸੰਗਤਾਂ ਬੇਨਤੀ ਕਰਦੀਆਂ ਸੀ ਬਾਬੂਪੁਰ ਅੱਲੜ ਪਿੰਡੀ ਕਿ ਸਾਨੂੰ ਸਤਿਗੁਰੂ ਦੱਸ ਜਾ, ਫੇਰ ਕਦੋਂ ਫੇਰਾ ਪਾਵੇਂਗਾ? ਪਰਮਾਤਮਾ ਨੇ ਕਿਹਾ, ਮੈਂ ਕਿਤੇ ਨਹੀਂ ਜਾਂਦਾ, ਮੈਂ ਸਦਾ ਹਾਜ਼ਰ ਰਹਿੰਦਾ ਹਾਂ ਤੁਹਾਡੇ ਨਾਲ, ਪਰ ਤੁਸਾਂ ਇੱਕ ਮੰਗ ਸਾਰਿਆਂ ਨੇ ਮੰਗਣੀ ਹੈ, ਉਹ ਆਪਾਂ ਸਾਰਿਆਂ ਰਲ ਕੇ ਮੰਗਣੀ ਹੈ ਕਿ ਉਹ ਕਿਹੜੀ ਮੰਗ ਹੈ ਜਿਹੜਾ ਅਕਾਲ ਪੁਰਖ ਨੇ ਹੁਕਮ ਦਿੱਤਾ ਸੀ। ਤੱਤੀ ਵਾਹ ਨਾ ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ। ਤੱਤੀ ਵਾਹ ਨਾ
ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ। ਵਾਹ ਨਾ ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ। ਵਾਹ ਨਾ ਸੰਗਤ ਨੂੰ ਲਾਵੀਂ, ਦੇਵੀਂ ਨਾ ਵਿਛੋੜਾ ਪਲ ਦਾ।
ਅੱਗੇ ਇਹ ਦੱਸਦੇ, ਇਹ ਪਿਤਾ ਜੀ ਨੇ ਆਪ ਕਿਹਾ ਸੀ ਮੇਲਾ ਨੂੰ ਵੀ ਮੇਲਾ ਸਿਆ ਆ ਸ਼ਬਦ ਪੜ੍ਹ।
ਇੱਕ ਮੇਰੀ ਹੋਰ ਬੇਨਤੀ ਹੈ ਕਿ ਜੋ ਸਾਡੇ ਕੋਲ ਸੁੱਚਾ ਹੀਰਾ ਪਰਮੇਸ਼ਰ ਦਾ ਭੈਣ ਦਵਿੰਦਰ ਕੌਰ, ਅਕਾਲ ਪੁਰਖ ਨੇ ਕਿਰਪਾ ਕੀਤੀ ਕਿ ਜਨ ਭਗਤੋ, ਇਹਨਾਂ ਬੱਚਿਆਂ ਦੀ ਖਾਤਰ ਹੋਇਓ ਮੂਲ ਨਾ ਗੰਦੇ।
ਤੱਤੀ ਵਾਹ ਨਾ ਸੰਗਤ ਨੂੰ
ਇਹ ਮੈਂ ਉਸ ਸਥਾਨ ਤੇ ਚੰਡੇ ਜਿੱਥੇ ਚੰਡੀ ਬੈਠੀ ਸੀ ਸੁਣਵਾਈ ਆ, ਉਹ ਦੋਹਰੀ ਵਾਰ ਨਾਤੇ ਤੁਹਾਡੇ ਨਾਲ ਇਹਨਾਂ ਦੇ ਗੰਡੇ। ਇਹ ਪ੍ਰਮਾਤਮਾ ਨੇ ਕਿਰਪਾ ਕਰਕੇ ਸਾਨੂੰ ਸੁੱਚੇ ਹੀਰੇ ਦਿੱਤੇ ਆ। ਤੇ ਕੀ ਕਿਰਪਾ ਕੀਤੀ ਅਕਾਲ ਪੁਰਖ ਨੇ ਕਿ ਤੂੰ ਡੋਲਣਾ ਨਹੀਂ ਦਵਿੰਦਰ, ਤੇਰਾ ਪਿਤਾ ਪੁਰਖ ਅਕਾਲ, ਇਹ ਦਾਤਾ ਤੋਂ ਦਰਗਾਹੀ ਹੈ, ਤੇਰਾ ਪਿਤਾ ਹੈ, ਕਿਸੇ ਗੱਲ ਦੀ ਤੈਨੂੰ ਘਾਟ ਨਹੀਂ ਆਵੇਗੀ। ਤੇਰੇ ਅੰਦਰ ਏਡਾ ਵੱਡਾ ਭੰਡਾਰਾ ਰੱਖ ਦੇਣਾ ਹੈ, ਤੈਨੂੰ ਮੈਂ ਜਗੀਰ ਬਖਸ਼ ਦੇਣੀ ਹੈ। ਇੱਕੀ ਨੰਬਰ ਗ੍ਰੰਥ ਗਵਾਹੀ ਕਰਦਾ ਹੈ। ਉਹ ਕਿਹੜਾ ਭੰਡਾਰਾ ਦਿੱਤਾ?
ਸਾਡੇ ਸਤਿਕਾਰਯੋਗ ਭੈਣ ਜੀ ਨੂੰ ਮੈਂ ਭਰੀ ਸੰਗਤ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਗੱਲ ਨੂੰ ਮੁੱਖ ਰੱਖਣਾ ਹੈ ਕਿ ਪ੍ਰਮਾਤਮਾ ਦਾ ਵਰ ਹੈ ਜੋ ਸਾਡੇ ਸਤਿਕਾਰਯੋਗ ਭੈਣ ਜੀ ਨੂੰ ਮਿਲਿਆ ਹੈ ਕਿ ਤੈਨੂੰ ਜਗੀਰ ਬਖਸ਼ ਦੇਣੀ ਹੈ। ਉਹ ਕਿਹੜੀ ਜਗੀਰ ਹੈ? ਸਾਡੇ ਵਿਆਹ ਤੋਂ ਬਾਅਦ ਪੰਜ ਸਾਲ ਕੋਈ ਔਲਾਦ ਨਹੀਂ ਹੋਈ। ਜਿਸ ਵੇਲੇ ਘਰਦਿਆਂ ਨੂੰ ਰਿਸ਼ਤੇਦਾਰਾਂ ਨੇ ਕਿਹਾ ਕਿ ਕਦੀ ਦਸਾਂ ਪਾਉਣ ਫਲਾਣੇ ਥਾਂ ਜਾਓ, ਕੋਈ ਕਹੇ ਕਿਤੇ ਜਾਓ, ਆਪਾਂ ਸਲਾਹ ਕੀਤੀ ਦੋਨਾਂ ਨੇ, ਜਾ ਕੇ ਭੈਣ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਭੈਣ ਜੀ ਅੱਜ ਹਾਜ਼ਰ ਹੈ। ਜਿਸ ਵੇਲੇ ਬੇਨਤੀ ਕੀਤੀ, ਭੈਣ ਜੀ ਨੇ ਕਿਰਪਾ ਕਰਕੇ ਹੁਕਮ ਦਿੱਤਾ ਕਿ ਪੰਜ ਜਾਣੇ ਇਕੱਠੇ ਹੋ ਕੇ, ਦੋ ਤੁਸੀਂ ਜੇ ਤਿੰਨ ਹੋਰ ਜਿਹੜੇ ਮਰਜ਼ੀ ਲੈ ਲਓ, ਬਾਹਰੋਂ ਸਵਾ ਰੁਪਈਏ ਦਾ ਪ੍ਰਸ਼ਾਦ ਲੈ ਲਓ, ਜੋ ਚਿੱਟੀ ਕੁੱਲੀ ਹੈ ਹਰ ਭਗਤ ਦਵਾਰ ਜੇਠੂਵਾਲ, ਉੱਤੇ ਉਹ ਪ੍ਰਸ਼ਾਦ ਰੱਖ ਕੇ ਤੇ ਨਮਸਕਾਰ ਕਰਕੇ ਤੁਸਾਂ ਦੋਨਾਂ ਨੇ ਪਰਮੇਸ਼ਰ ਕੋਲੋਂ ਮੰਗ ਮੰਗ ਲੈਣੀ ਹੈ। ਅਸੀਂ ਭੈਣ ਦਾ ਹੁਕਮ ਮੰਨ ਕੇ ਉਹ ਵਿਹਾਰ ਕੀਤਾ। ਮੈਨੂੰ ਯਾਦ ਹੈ ਅੱਜ ਉਹ ਵੀਰ ਭਾਵੇਂ ਜਿਵੇਂ ਮਰਜ਼ੀ ਬੋਲ ਕਰਦਾ ਹੈ, ਬਿੱਲੂ ਪੱਖੋਵਾਲ, ਇੱਕ ਅਸੀਂ ਉਹਨੂੰ ਨਾਲ ਲਿਆ, ਜੇਠੂਵਾਲ ਸੇਵਾ ਕਰਦੇ ਸੀ। ਇੱਕ ਜੋ ਲੁਧਿਆਣੇ ਵਾਲਾ ਪੱਪੀ ਮਿਸਤਰੀ ਹੈ ਪਿਆਰਾ ਸਿੰਘ, ਉਹ ਅੱਜ ਵੀ ਆਇਆ ਹੈ, ਇੱਕ ਉਸ ਵੀਰ ਨੂੰ ਨਾਲ ਲਿਆ। ਇੱਕ ਰਾਜੂ ਮਿਸਤਰੀ ਸੀ ਰੂਪੋ ਵਾਲੀ ਦਾ, ਉਹ ਵੀ ਲੁਧਿਆਣੇ ਚਲ ਗਿਆ। ਤਿੰਨ ਉਹ ਸੀ, ਦੋ ਅਸੀਂ। ਭੈਣ ਜੀ ਨੇ ਇਹ ਹੁਕਮ ਦੇ ਦਿੱਤਾ ਕਿ ਇਸ ਤੋਂ ਬਾਅਦ ਵੀਰ ਜੀ ਨੂੰ ਮਿਲ ਲਿਓ। ਅਸੀਂ ਸਾਹਿਬਜ਼ਾਦਿਆਂ ਕੋਲ ਜਾ ਕੇ ਬੇਨਤੀ ਕੀਤੀ ਕਿ ਸਾਡੇ ਸਤਿਕਾਰਯੋਗ ਭੈਣ ਜੀ ਦਾ ਹੁਕਮ ਹੈ ਕਿ ਵੀਰ ਜੀ ਨੂੰ ਮਿਲ ਲੈਣਾ। ਵੀਰ ਜੀ ਉਹਨਾਂ ਨੇ ਉਦੋਂ ਵੀ ਅੱਗੇ ਕਿਰਪਾ ਕਰ ਦਿੱਤੀ ਕਿ ਤੁਸੀਂ ਪ੍ਰਸ਼ਾਦ ਲੈ ਲੈਣਾ ਫਲ ਦਾ, ਜਿਸ ਵੇਲੇ ਸਿੰਘਾਸਨ ਤੇ ਜਾ ਕੇ ਨਮਸਕਾਰ ਕਰਕੇ ਬੇਨਤੀ ਕਰਨੀ ਹੈ ਤੇ ਜਿਹੜਾ ਪ੍ਰਸ਼ਾਦ ਤੇ ਬੈਠਾ ਹੋਵੇਗਾ ਉਸ ਨੂੰ ਬੇਨਤੀ ਕਰਨੀ ਕਿ ਅਸੀਂ ਫਲ ਝੋਲੀ ਵਿੱਚ ਪਾਉਣਾ ਹੈ। ਘਰਦਿਆਂ ਨੇ ਜਾ ਕੇ ਪ੍ਰਸ਼ਾਦ ਚੜਾਇਆ। ਜਿਹੜਾ ਬਾਪੂ ਮਿਲਖਾ ਸਿੰਘ ਸੀ ਉਹ ਉਸ ਵੇਲੇ ਪ੍ਰਸ਼ਾਦ ਤੇ ਬੈਠਾ ਸੀ। ਬੇਨਤੀ ਕੀਤੀ ਕਿ ਮੈਂ ਪ੍ਰਸ਼ਾਦ ਝੋਲੀ ਵਿੱਚ ਪਾਉਣਾ ਹੈ। ਉਹਨਾਂ ਲਿਫਾਫਾ ਖੋਲਿਆ, ਪਹਿਲਾਂ ਉਹਨੇ ਵੀ ਨਮਸਕਾਰ ਕਰਕੇ ਰੱਬ ਗਾੜੀ ਬੇਨਤੀ ਕਰਕੇ ਵੀ ਸਤਿਗੁਰੂ ਕਿਰਪਾ ਤੂੰ ਕਰਨੀ ਹੈ। ਜਿਸ ਵੇਲੇ ਉਹਨੇ ਦੋਨਾਂ ਹੱਥਾਂ ਨਾਲ ਲਿਫਾਫਾ ਖੋਲਿਆ ਤੇ ਵਿੱਚੋਂ ਚਾਰ ਉਹ ਫਲ ਫੜੇ, ਉਹਦੀ ਝੋਲੀ ਚ ਪਾ ਦਿੱਤੇ।
ਪਰਮੇਸ਼ਰ ਨੇ ਕਿਰਪਾ ਕੀਤੀ, ਚਾਰ ਬੇਟੇ ਇਹ ਮਾਣ ਮਿਲਿਆ। ਉਸ ਵੀਰ ਨੂੰ ਵੀ ਲੈਣ ਕਿੱਥੋਂ ਚੱਲੀ? ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਨੂੰ ਜਗੀਰ ਬਖਸ਼ੀ ਸੀ। ਇਹ ਬੱਚੇ ਪੜ੍ਹ ਕੇ ਜਵਾਨ ਹੋਏ, ਆਵਾਜ਼ ਮਾਰ ਕੇ ਸਾਡੇ ਸਤਿਕਾਰਯੋਗ ਭੈਣ ਜੀ ਨੇ ਕਹਿੰਦੇ, ਬੱਗੋ ਵੀਰ, ਆਪਾਂ ਵੀ ਕੋਈ ਬੱਚਾ ਬਾਹਰ ਭੇਜੀਏ, ਰਸਤਾ ਖੋਲੀਏ ਕੈਨੇਡਾ ਦਾ। ਮੈਂ ਕਿਹਾ, ਭੈਣ ਜੀ, ਬੱਚੇ ਦੇ ਕੋਰਸ ਕਰਦੇ ਆ, ਉਹਨਾਂ ਨੂੰ ਪੁੱਛ ਲੈਨੇ, ਤੁਸੀਂ ਕਿਰਪਾ ਕਰੋ। ਕਹਿੰਦੇ ਕੀ ਕੋਰਸ ਕਰਦੇ? ਮੈਂ ਕਿਹਾ ਸਿਵਲ ਇੰਜੀਨੀਅਰਿੰਗ ਕਰਦਾ ਰਣਜੀਤ। ਕਹਿੰਦੇ ਉਹਨੂੰ ਆਖੋ ਕਿ ਬਾਹਰ ਜਾਣਾ। ਉਹਨੂੰ ਕਿਹਾ, ਉਹ ਕਹਿੰਦੇ ਪਹਿਲਾਂ ਡੈਡੀ ਤੁਸੀਂ ਇਸ ਬੰਨੇ ਪਾਇਆ, ਹੁਣ ਬਾਹਰ। ਮੈਂ ਕਿਹਾ ਭੈਣ ਜੀ ਦਾ ਹੁਕਮ ਹੈ। ਮਹਾਰਾਜ ਦੇ ਪੰਜ ਜੈਕਾਰੇ ਲਗਾ ਕੇ ਅਸੀਂ ਭੈਣ ਜੀ ਦਾ ਹੁਕਮ ਮੰਨ ਕੇ ਉਹ ਵਿਹਾਰ ਸ਼ੁਰੂ ਕਰ ਦਿੱਤਾ। ਉਹ ਘਰੋਂ ਪੀਆਰ ਗਿਆ ਜੀ। ਫਿਰ ਭੈਣ ਜੀ ਨੇ ਐਸਾ ਰਸਤਾ ਖੋਲਿਆ ਕਿ ਇੱਕ ਸਾਲ ਦੇ ਵਿੱਚੇ ਵਿੱਚੇ ਸਾਰੇ ਪਰਿਵਾਰ ਕੈਨੇਡਾ ਚਲੇ ਗਏ। ਇਹ ਉਹ ਜਗੀਰ ਬਖਸ਼ੀ ਹੈ ਜੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਜੋ ਭੈਣ ਜੀ ਦਾ ਮੁੱਖ ਵਾਕ ਹੁੰਦਾ ਹੈ, ਉਸ ਗੱਲ ਨੂੰ ਆਪਾਂ ਨਜਾਈ ਨਾ ਜਾਣ ਦਈਏ, ਡੂੰਘਾਈ ਨਾਲ ਸੋਚੀਏ ਕਿ ਇਹ ਪਰਮਾਤਮਾ ਦਾ ਹੁਕਮ ਹੈ। ਉਹਨੇ ਕਿਹਾ ਹੈ, ਦਵਿੰਦਰ, ਤੇਰੇ ਮੁਖ ਤੇ ਮੈਂ ਬੋਲਾਂਗਾ। ਇਹ ਸਾਡੇ ਸਤਿਕਾਰਯੋਗ ਭੈਣ ਜੀ ਅੱਜ ਜੋ ਮਾਣ ਦੇਣ ਵਾਸਤੇ ਆਪਣਾ ਕੀਮਤੀ ਸਮਾਂ ਕੱਢ ਕੇ ਸੰਗਤਾਂ ਤੇ ਕਿਰਪਾ ਕਰਨ ਵਾਸਤੇ ਆਏ ਹਨ। ਬਹੁਤ ਭਾਗਾਂ ਵਾਲਾ ਇਹ ਦਿਹਾੜਾ ਹੈ, ਇਹ ਕਿਸੇ ਨੂੰ ਸਮਾਂ ਬਾਰ-ਬਾਰ ਨਹੀਂ ਮਿਲਣਾ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਸਾਰੇ ਪੰਜ ਵਾਰ ਉਹਦਾ ਢੋਲਾ ਗਾਈਏ ਕਿ ਪ੍ਰਮਾਤਮਾ ਤੂੰ ਕਿਰਪਾ ਕੀਤੀ ਹੈ, ਇਹ ਸਾਰਿਆਂ ਨੂੰ ਮਾਣ ਇਸੇ ਤਰ੍ਹਾਂ ਦਿੰਦਾ ਰਹੀਂ। ਹੋਰ ਜਿਹੜੇ ਸਾਕ ਸੰਬੰਧੀ ਵੀਰ ਭੈਣ ਭਰਾ, ਪ੍ਰਭੂ ਦੇ ਹੀਰੇ ਸੰਗਤਾਂ, ਇਹਨਾਂ ਦਾ ਇੱਕ ਇੱਕ ਕਦਮ ਜੋ ਸਾਡੇ ਵੱਲ ਚੱਲ ਕੇ ਆਇਆ ਹੈ, ਇਹ ਪ੍ਰਮਾਤਮਾ ਕਿਰਪਾ ਕਰਨ। ਸਾਡੇ ਕੋਲ ਲਫ਼ਜ਼ ਨਹੀਂ ਹਨ ਕਿ ਅਸੀਂ ਕਿਵੇਂ ਸਿਫਤ ਕਰ ਸਕਦੇ ਹਾਂ ਜਿਨ੍ਹਾਂ ਦੇ ਇੰਨੇ ਕੀਮਤੀ ਸਮੇਂ ਸੀ। sohang maharaj sher singh vishnu bhagwan di jai। sohang maharaj
sher singh vishnu
bhagwan di jai।
sohang maharaj sher singh vishnu bhagwan di jai। sohang maharaj sher singh vishnu Bhagwan di jai. So Maharaj Sher Bhagwan di jai.